ਦਾਰੂ ਵਿੱਚ ਟੱਲੀ ਪੁਲਿਸ ਮੁਲਾਜ਼ਮ ਨੇ ਠੋਕਤੀ ਗੱਡੀ, ਕਈਆਂ ਗੱਡੀਆਂ ਦੇ ਵਿੱਚ ਹੋ ਗਿਆ ਹੰਗਾਮਾ, ਲੱਗ ਗਿਆ ਜਾਮ। ਮੌਕੇ ਤੇ ਪਹੁੰਚੀ ਪੁਲਿਸ ਅਤੇ ਲੋਕਾਂ ਨੇ ਕੀਤਾ ਹੰਗਾਮਾ। ਬਾਅਦ ਵਿੱਚ ਉਸਨੇ ਮੰਗੀ ਮਾਫੀ, ਕਿਹਾ ਗਲਤੀ ਨਾਲ ਪਿਆਈ ਦੋਸਤਾਂ ਨੇ। ਦੇਖ ਲਓ ਤਸਵੀਰ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਿਆਸ ਦੀਆਂ ਤਸਵੀਰਾਂ, ਜਿੱਥੇ ਇੱਕ ਪੁਲਿਸ ਮੁਲਾਜ਼ਮ ਜੋ ਦਾਰੂ ਵਿੱਚ ਟੱਲੀ ਸੀ ਤੇ ਉਸਨੇ ਕਈ ਗੱਡੀਆਂ ਦੇ ਵਿੱਚ ਗੱਡੀ ਆਪਣੀ ਠੋਕ ਦਿੱਤੀ, ਜਿਸ ਨੂੰ ਲੈ ਕੇ ਲੋਕਾਂ ਨੇ ਸੜਕ ਤੇ ਜਾਮ ਲਗਾ ਕੇ ਹੰਗਾਮਾ ਕੀਤਾ ਅਤੇ ਉਸ ਤੇ ਵੱਡੇ ਇਲਜ਼ਾਮ ਲਗਾਏ। ਮੌਕੇ ਤੇ ਪਹੁੰਚੀ ਪੁਲਿਸ ਵੀ ਉਸੇ ਨੂੰ ਹੀ ਆਪਣਾ ਬਚਾਉਂਦੀ ਰਹੀ ਤੇ ਉਸ ਤੋਂ ਬਾਅਦ ਪੁਲਿਸ ਉਹਨਾਂ ਨੂੰ, ਉਹਨਾਂ ਦੀਆਂ ਗੱਡੀਆਂ ਨੂੰ ਥਾਣੇ ਲੈ ਗਈ। ਦੇਖ ਲਓ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਿਆਸ ਦੀਆਂ ਇਹ ਸਾਰੀਆਂ ਤਸਵੀਰਾਂ ਜਿੱਥੇ ਹੰਗਾਮਾ ਹੋਇਆ।
50 ਸਵਾਰੀ ਦਾ ਮੇਰੀ ਇਸ਼ਾਰਾ ਗਲਤ ਕਰਿਆ। ਤੁਹਾਨੂੰ ਬੋਲਣਾ, ਮਤਲਬ ਇਹ ਕਰਦਾ ਮੈਨੂੰ ਇਸ਼ਾਰੇ ਮਾਰ ਰਿਹਾ, ਮੈਂ ਬ੍ਰੇਕਾਂ ਮਾਰਨਾ ਤੁਹਾਡੀ ਗੱਡੀ ਨੂੰ ਗੱਡੀ ਟੱਚ ਹੋ ਗਈ। ਨਹੀਂ, ਫਿਰ ਦਾਰੂ ਪੀ ਕੇ ਕਿਉਂ ਤੁਸੀਂ ਬਦਮਾਸ਼ੀ ਕਰ ਰਹੇ ਯਾਰ?
ਕਿਹੜੀ ਬਦਮਾਸ਼ੀ ਕਰ?
ਬਦਮਾਸ਼ੀ ਹੈ ਤੁਹਾਡੀ ਯਾਰ, ਤੁਹਾਡੇ ਏਰੀਆ ਤੇ ਅਸੀਂ ਚੱਲ ਰਹੇ, ਅਸੀਂ ਗਲਤੀ ਕਰਤੀ, ਤੁਹਾਡੇ ਰੂਟ ਤੇ ਆ ਰਹੇ ਤੇ ਸਵਾਰੀ ਢੋ ਰਹੇ ਆ।
ਇਦਾਂ ਨਹੀਂ ਕਰੀ।
ਨਹੀਂ, ਨਹੀਂ, ਗਲਤ ਆ ਤੁਸੀਂ ਯਾਰ।
ਤੂੰ ਮੈਡੀਕਲ ਕਰਾਓ, ਚਲੋ।
ਨਹੀਂ, ਮੈਡੀਕਲ ਤਾਂ ਹੋਊਗਾ ਤਾਂ ਪਰਚਾ ਕਰਾਵਾਂਗੇ ਅਸੀਂ। ਅੱਜ ਨਹੀਂ ਆ ਮੇਰੀ ਉਹ ਗੱਡੀ ਆ ਗਈ ਸਾਡੀ, ਅਸੀਂ ਗੱਡੀ ਉਹ ਵੀ ਰੋਕਣੀ ਆ।
ਸਾਰੇ ਮੈਂ ਮੈਡੀਕਲ ਕਰਾ ਰਹੇ ਆ।
ਗੱਡੀਆਂ ਦੀ ਲੋੜ ਪੈ ਗਈ, ਅਸੀਂ ਸਾਰੀਆਂ ਗੱਡੀਆਂ ਰੁਕਵਾ ਦਾਂਗੇ।
ਤੁਸੀਂ ਗੱਡੀ ਗਲਤ
ਲੋੜ ਨਹੀਂ, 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 ਆਹ ਸਵਾਰੀਆਂ ਦੇ ਬਿਆਨ ਲਓ ਜੀ। ਤੁਸੀਂ ਗੱਡੀ ਦੇ ਵਿੱਚ ਸੀ, ਇਹਨਾਂ ਦੇ ਬਿਆਨ ਲਓ।
ਨਾਮ ਤੁਹਾਡਾ, ਕੀ ਮਸਲਾ?
महेंद्र सिंह राठौड़ है मेरा नाम, राजस्थान का रहने वाला हूँ। गाड़ी के 1 घंटे पहले ये गाड़ी मोटरसाइकिल का रेड़ा था, उसके साथ साथ चल रहा था भाई जी। फिर कभी ऐसे, कभी ऐसे, कभी ऐसे, रोड के ऊपर तीनों चक्कर काट रहा था ऐसे। फिर गाड़ी को इन्होंने बहुत, बेचारों ने बहुत अच्छी स्पीड से चला रहे थे, तो उन्होंने हमारे को लेट करेंगे ये लोग।
यार, आप
हम जयपुर के रहने वाले हैं।
कहाँ जा रहे हो बस में?
मैं जा रहा हूँ, चंडीगढ़ जा रहा हूँ, जयपुर।
ਸਵਾਰੀਆਂ ਦੇ ਬਿਆਨ ਲਓ ਭਾਜੀ, ਸਵਾਰੀਆਂ ਦੇ ਬਿਆਨ ਲਓ। ਇਹ ਪੁਲਿਸ ਵਾਲਾ ਕੀ ਕਰ ਰਿਹਾ? ਵਰਦੀ ਪਾਈ ਵੀ, ਕਦੇ ਇਸ਼ਾਰੇ ਮਾਰ ਰਿਹਾ, ਕਦੇ ਗੱਡੀ ਦੇ ਮੂਹਰੇ ਬ੍ਰੇਕਾਂ ਮਾਰ ਰਿਹਾ, ਕਦੇ ਗੱਡੀ ਘੁਮਾ ਰਿਹਾ, ਗੱਡੀ ਭਜਾ ਰਿਹਾ। ਉਹ ਵਰਦੀ ਵਿੱਚ ਆ ਗੱਡੀ ਦੇ।
ਠੀਕ ਹੈ, ਮੈਂ
ਠੀਕ ਹੈ ਨਾ? ਇਹਦਾ ਮੈਡੀਕਲ ਕਰਾਓ ਜੀ, ਇਹ ਬੰਦਾ ਦਾਰੂ ਪੀ ਕੇ ਕਿਸੇ ਹੋਰ ਦਾ ਨੁਕਸਾਨ ਕਰੇਗਾ, ਨੁਕਸਾਨ ਕਰੇਗਾ ਕਿਸੇ ਦਾ। ਇਹ ਮੈਡੀਕਲ ਕਰਾਓ ਜੀ ਇਹਦਾ। ਅਰੇ ਫੋਨ 1073 ਤੇ ਫੋਨ ਕਰ ਰਹੇ, 1076 ਤੇ 91, 1091 ਤੇ ਫੋਨ ਕਰ ਰਹੇ, ਕੋਈ ਫੋਨ ਨਹੀਂ ਚੱਕਦਾ, 100 ਨੰਬਰ ਤੇ ਫੋਨ ਨਹੀਂ ਚੱਕ ਰਿਹਾ। ਮੈਂ ਕਾਲ ਕਰ ਰਿਹਾ ਜੀ ਇੱਥੇ ਬਾਰ ਬਾਰ।
ਭਾਜੀ, ਸਾਰੇ ਤੁਹਾਡੇ ਤੇ ਕਿਉਂ ਐਲੀਗੇਸ਼ਨ ਲਾ ਰਹੇ ਆ? ਇਹਦਾ ਮਤਲਬ ਕੀ ਸਮਝਦੇ ਤੁਸੀਂ? ਸਾਰੀਆਂ ਸਵਾਰੀਆਂ ਤੁਹਾਡੇ ਨਾਲ ਗੱਡੀਆਂ ਵਿੱਚ ਬੈਠੀਆਂ, ਤੁਹਾਡੇ ਤੇ ਕਿਉਂ ਐਲੀਗੇਸ਼ਨ ਲੱਗ ਰਹੇ ਆ?
ਹਾਂਜੀ, ਹਾਂਜੀ ਭਾਜੀ, ਕੋਈ
ਤੁਸੀਂ ਮੁਲਾਜ਼ਮ ਜੇ ਤਦ ਕਰਕੇ ਜਾਂ ਤੁਸੀਂ ਗਲਤ ਜੇ ਤਦ ਕਰਕੇ?
ਨਹੀਂ, ਨਹੀਂ, ਮੈਂ ਗਲਤ ਨਹੀਂ ਹੈਗਾ, ਮੈਂ ਰਾਈਟ ਆ।
ਤੁਸੀਂ ਸਰ ਇਹ ਡਰਿੰਕ ਤੇ ਇਸ ਟਾਈਮ ਕੀਤੀ ਪਈ ਆ।
ਨਹੀਂ, ਡਰਿੰਕ ਦੀ ਗੱਲ ਹੁੰਦੀ ਹੈ ਇੱਕ, ਮਤਲਬ ਉਹਦੇ ਵਿੱਚ।
ਚਲੋ ਵਧੀਆ ਗੱਲ ਆ। ਮੁਲਾਜ਼ਮ ਮੇਰਾ ਚਲਾਨ ਕੱਟਣਗੇ ਜੇ ਮੈਂ ਸਰ ਡਰਿੰਕ ਕੀਤੀ ਹੋਵੇ। ਮੁਲਾਜ਼ਮ ਮੇਰਾ ਚਲਾਨ ਕੱਟਣਗੇ ਮੈਂ ਡਰਿੰਕ ਕਰਕੇ ਗੱਡੀ ਚਲਾਵਾਂ। ਜੇ ਮੁਲਾਜ਼ਮ ਡਰਿੰਕ ਕਰਕੇ ਗੱਡੀ ਚਲਾ ਰਿਹਾ, ਉਹਦੀ ਕੋਈ ਗੱਲ ਨਹੀਂ ਹੁੰਦੀ।
ਇੱਕ ਮਿੰਟ, ਤੁਹਾਡੇ ਸਾਰੇ ਦੋਸਤ ਨਾ ਸਾਰੇ ਮਿਲਦੇ ਆ, ਭਾਜੀ ਇੱਕ ਛੋਟਾ ਜਿਹਾ ਪੈਗ ਲਾ ਲਓ, ਜੇ ਲਾ ਲਿਆ ਤੇ ਗੁਨਾਹ ਥੋੜੀ ਕਰ ਲਿਆ ਮੈਂ।
ਇੱਕ ਮਿੰਟ ਯਾਰ, ਪਲੀਜ਼ ਯਾਰ, ਚੁੱਪ ਰਹੋ ਨਾ, ਮੈਨੂੰ ਆਪਣੇ ਬਿਆਨ ਦੇਣ ਦਿਓ ਮੈਨੂੰ ਯਾਰ, ਕਿਉਂ ਬੋਲੀ ਜਾਂਦੇ? ਮੈਂ ਕਿੱਥੇ ਗਲਤ ਹਾਂ ਯਾਰ? ਇੱਕ ਮਿੰਟ।
ਤੂੰ ਸਾਰੇ ਮਗਾੜੀ ਭੈਣੋ ਭਰਿਆ, ਤੂੰ ਖਾਲੀ ਹੋਣਾ, ਬ੍ਰੇਕਾਂ ਮਾਰਨੇ ਦਾਰੂ ਪੀ ਕੇ।
ਬਸ ਕਰ। ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਇੱਕ ਮਿੰਟ, ਇੱਕ ਮਿੰਟ ਕਰਦਾ ਤੁਹਾਡਾ ਉਹ।
ਜੇ ਕਿਸੇ ਨੇ ਮੈਨੂੰ ਪਿਆਰ ਨਾਲ ਕਹਿ ਤਾ, ਤੁਹਾਡੇ ਦੋਸਤਾਂ ਨੂੰ ਕਹਿ ਤਾ ਮੈਨੂੰ, ਕੀ ਮੈਂ ਗਲਤ
ਵੀਰੇ, ਜੇ ਪਿਆਰ ਨਾਲ ਤੂੰ ਏਦਾਂ ਕਹਿਣਾ ਨਾ ਤੇ ਗੱਡੀਆਂ ਨਾ ਰੋਕਦੀਆਂ। ਪਿਆਰੇ, ਤੂੰ ਗੁਰੂਆ ਬਦਮਾਸ਼ੀ ਵਿਖਾਉਣ ਡਿਆ ਇਹਨੂੰ, ਤੂੰ ਗਾੜੀ ਹੋ ਕੇ।
ਬਦਮਾਸ਼ੀ ਵਿਖਾਈ?
ਤੁਹਾਨੂੰ ਦਿਖਾਈ ਨਹੀਂ ਕੰਡਕਟਰ ਗੁਰੂਆ, ਤੂੰ ਗਲ ਪੈਣ ਡਿਆ ਉਹਦੇ ਤੂੰ।
ਕਿਹੜੀ ਬਦਮਾਸ਼ੀ?
ਉਹ ਜਾ ਕੇ ਆ ਮਗਰ ਗੱਡੀ ਭੰਨ ਲਿਆ ਕੇ।
ਬੈਕ ਕਰਕੇ ਗੱਡੀ ਮਾਰੀ ਉਹਨੇ।
ਏਦਾਂ ਨਹੀਂ ਗੱਲਾਂ ਕਰੀ ਹੁੰਦੀਆਂ।
ਜੇ ਤੂੰ ਮੁਲਾਜ਼ਮ ਹੈ ਥੋੜਾ, ਤੂੰ ਧੋਖਾ ਹੀ ਕਰੀ ਜਾਣਾ ਰੱਖਣਾ, ਤੂੰ ਬ੍ਰੇਕਾਂ ਮਾਰਨੇ ਭਲੀ।
ਜਾ ਕੇ ਤੂੰ ਬ੍ਰੇਕਾਂ ਮਾਰਿਆ ਗੁਰੂਆ, ਸੱਤ ਸਵਾਰੀਆਂ ਬੈਠੀਆਂ ਗੱਡੀ ਦੇ ਵਿੱਚ।
ਇਹਨਾਂ ਦੀ ਬੱਸ ਵੇਖੀ ਕਿੱਦਾਂ ਲੱਗੀ ਸਵਾਰੀਆਂ ਦੇ? ਸਾਰੇ ਇਹਨਾਂ ਦੀ ਬੱਸ ਵੇਖੀ ਕਿੱਦਾਂ ਲੱਗੀ ਇਹਨਾਂ ਦੀ, ਟੇਢੀ ਮੇਢੀ।
ਸਰ, ਬੱਸ ਉਹਨਾਂ
ਇਹਨਾਂ ਦੀ ਬੱਸ ਵੇਖੀ ਕਿੱਦਾਂ ਲੱਗੀ?
ਆਹ ਸਵਾਰੀ ਹੋਰ ਆ ਗਈ, ਸਵਾਰੀ।
ਡਰਿੰਕ ਕਰਕੇ ਇਹਨਾਂ ਦੀ ਇੰਨੀ ਖਰਾਬ ਹੋਣੀ ਭਾਜੀ।
ਪਬਲਿਕ Hello, hello.
ਇੱਕ ਪਾਸੇ ਮੁਲਾਜ਼ਮ ਕਹਿ ਰਿਹਾ ਜੀ ਹਿੱਟ ਐਂਡ ਰਨ ਦਾ ਕਾਨੂੰਨ ਇਹਨਾਂ ਦੇ ਕਰੋ ਲਾਗੂ।
ਜੇ ਤੁਹਾਨੂੰ ਕੋਈ ਪਿਆਰ ਨਾਲ, ਮੈਂ ਪੀਂਦਾ ਨਹੀਂ ਹੈਗਾ, ਜੇ ਮੈਨੂੰ ਕਿਸੇ ਨੇ ਪਿਆਤੀ ਆ ਤੇ ਜੇ ਮੈਂ ਗਲਤ
ਭਾਜੀ, ਸਾਨੂੰ ਨਾ ਪਰੇਸ਼ਾਨ ਕਰੋ, ਅਸੀਂ ਵੀ ਘਰ ਜਾਣਾ ਮਹਾਰਾਜ, ਜਲੰਧਰ ਜਾਣਾ, ਅਸੀਂ ਪਰੇਸ਼ਾਨ ਹੋਏ ਪਏ ਤੁਹਾਡੇ।
ਮੈਂ ਸਾਰਿਆਂ ਤੋਂ ਮਾਫੀ ਮੰਗਦਾ।
ਮਾਫੀ ਨਾ ਥੋੜੀ, ਇੱਧਰ ਮਾਫੀ ਮੰਗੋ।
ਜਿਹੜਾ ਇਹ ਜਾਮ ਦਾ ਜਾਂ ਫਿਰ ਕੀ?
ਰੋਡਵੇਜ਼ ਦੀ ਬੱਸ ਨੇ ਨਾ ਗਾੜੀ ਖੜੀਆਂ ਹੋ ਗਈਆਂ ਸੀ ਤੇ ਸਰ ਹੁਣ ਇਹ ਅਫਸਰ ਸਾਰੇ ਦੱਸਣਗੇ ਤੁਹਾਨੂੰ।
ਥੋੜੇ ਸ਼ਰਾਬ ਪੀਣ ਦੇ ਇਲਜ਼ਾਮ ਹੈਗੇ ਤੁਹਾਡੇ ਮੁਲਾਜ਼ਮ ਤੇ, ਕੀ ਹੈਗੇ?
ਸਰ, ਉਹ ਬਾਅਦ ਚ ਪਤਾ ਲੱਗੂਗਾ ਜੀ।
ਹਾਂਜੀ?
ਬਾਅਦ ਚ ਪਤਾ ਲੱਗੂਗਾ।
ਕਿੰਨਾ ਕੁ ਜਾਮ ਲੱਗਾ ਹੈਗਾ ਇੱਥੇ?
ਹੈਗੀਆਂ 40-50 ਗੱਡੀਆਂ ਸੀ ਸਰ।
40-50 ਗੱਡੀਆਂ ਦਾ ਜਾਮ ਸੀਗਾ। ਤੇ ਦੇਰੀ ਕਿੰਨਾ ਕੁ ਲੱਗੀ ਇੱਥੇ ਆਉਂਦਿਆਂ?
ਸਰ, ਅਸੀਂ 5 ਮਿੰਟ ਚ ਆ ਗਏ ਉਸੇ ਵੇਲੇ, ਸਾਨੂੰ ਉਸੇ ਪਤਾ ਲੱਗਾ 5 ਮਿੰਟ ਚ ਆ ਗਏ।
ਕੀ ਗੱਲਬਾਤ ਹੋਈ ਹੁਣ ਜਿਹੜਾ ਜਾਮ ਖੁਲਾਇਆ, ਕਿੱਦਾਂ ਖੁਲਾਇਆ? ਹਾਂਜੀ?
ਇੱਧਰ ਕਰਿਓ ਗੱਲ, ਉਹ ਸਾਹਮਣੇ।
ਕੀ ਮੈਟਰ ਕੀ ਹੋਇਆ?
ਪਤਾ ਨਹੀਂ, ਅਸੀਂ ਹੁਣੇ ਆਏ, ਉਹ ਪਹਿਲਾਂ ਦੇ ਆਏ, ਉਹਨਾਂ ਨੂੰ ਪਤਾ, ਉਹ ਸਾਹਮਣੇ ਖੜੇ।
ਕੌਣ ਪਹਿਲਾਂ ਆਏ?
ਤੁਹਾਡੇ ਨਾਲ ਹੀ ਆਈ, ਇਕੱਠੇ ਹੀ ਆਏ ਤੁਸੀਂ।
ਤੁਸੀਂ ਇਕੱਠੇ ਆਏ ਸਾਰੇ ਜਣੇ?
ਆਪਾਂ ਨੂੰ ਨਹੀਂ ਪਤਾ ਮੈਟਰ ਦਾ, ਉਹਨਾਂ ਨੂੰ ਪਤਾ।
ਗੱਡੀਆਂ ਕਿੱਥੇ ਲੈ ਜਾ ਰਹੇ ਹੋ ਹੁਣ?
ਥਾਣੇ ਲੈ ਕੇ ਚੱਲ।
ਥਾਣੇ ਲੈ ਕੇ ਜਾ ਰਹੇ ਹੋ। ਮੁਲਾਜ਼ਮ ਨਾਲ ਗੱਲ ਹੋਈ ਹੈ, ਕੀ ਕਾਰਨ ਹੈਗਾ ਜਿਹੜਾ ਉਹਨਾਂ ਦਾ?
ਮੇਰੀ ਨਹੀਂ ਹੋਈ, ਉਹਨਾਂ ਦੀ ਹੋਈ, ਉਹ ਮੁੰਡੇ ਦੂਜੇ ਜਿਹੜੇ।
ਹਾਂਜੀ?
ਆ ਮੁੰਡੇ ਜਿਹੜੇ ਨਾਲ, ਉਹਨਾਂ ਦੀ ਹੋਈ ਹੈ।
ਹੁਣ ਗੱਡੀਆਂ ਜਾ ਰਹੀਆਂ, ਥਾਣੇ ਲੈ ਕੇ ਜਾ ਰਹੇ?
ਥਾਣੇ ਲੈ ਕੇ ਜਾ ਰਹੇ।
ਸ਼ਿਕਾਇਤ ਦਾ ਪਤਾ ਲੱਗਾ ਕੀ ਕਾਰਨ ਸੀਗਾ?
ਪਤਾ ਲੱਗਾ।
ਪਲਟਣੋਂ ਬਚੀ ਆ ਜੀ ਆਹ ਵਾਲੀ ਬੱਸ। ਇਹ ਫੁੱਟਬਾਰੀ ਨਾਲ ਵੱਜੀ ਬੱਸ ਜਾ ਕੇ, ਉਹ ਸ਼ੀਸ਼ਾ ਇਹਦਾ ਤਿੜਕਿਆ ਖੜਿਆ। ਇਹ ਇਹਦਾ ਆਪਣੇ ਵੱਲੋਂ ਤਾਂ ਪੂਰਾ ਹੁਸ਼ਿਆਰ ਬਣਨ ਡਿਆ ਵੀ ਮੈਂ ਵਾਂ ਪਬਲਿਕ ਆ। ਆਹੋ, ਉਹਦਾ ਟਾਈਮ ਮਿਸ ਕਰਨ ਡਿਆ। ਸਾਡੇ ਉਹ ਮਗਰ ਜਾਮ ਤੇ ਲੱਗੇ, ਆਪਾਂ ਸਬਜ਼ੀ ਭਰ ਕੇ ਖੜੇ ਆ। ਆਪੇ ਆਪਾਂ ਸਬਜ਼ੀ ਭਰ ਕੇ ਖੜੇ, ਜਾਮ 'ਚ ਖੜੇ ਆ, ਇਹ ਆਪਣੇ ਆਪ 'ਚ ਪਤਾ ਨੀ ਕੀ ਬਣਿਆ।